ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਕੁਝ ਕੈਨੇਡੀਅਨ ਜੋ ਹਾਊਸਿੰਗ ਮਾਰਕੀਟ ਦੇ ਵਿੱਚ ਦਾਖਲਾ ਲੈਣਾ ਚਾਹੁੰਦੇ ਨੇ, ਹੁਣ 30 ਸਾਲ ਦੇ ਗਿਰਵੀਨਾਮੇ ਪ੍ਰਾਪਤ ਕਰਨ ਦੇ ਯੋਗ ਹੋ ਚੁੱਕੇ ਨੇ, ਜਿਸ ਦੀ ਵਧੇਰੇ ਜਾਣਕਾਰੀ ਦਿੰਦੇ ਹੋਏ ਐਨੀ ਗੈਵੀਓਲਾ ਨੇ ਕਿਹਾ ਹੈ ਕਿ ਆਲੋਚਕਾਂ ਦਾ ਕਹਿਣਾ ਹੈ ਕਿ ਇਹ ਕਫਾਇਤੀ ਮਾਪਦੰਡ ਕਾਫੀ ਹੱਦ ਤੱਕ ਪ੍ਰਭਾਵਿਤ ਨਹੀਂ ਹੁੰਦਾ, ਪਰ ਮਾਹਿਰਾਂ ਦਾ ਕਹਿਣਾ ਹੈ ਕਿ ਕੁਝ ਘਰੇਲੂ ਖਰੀਦਦਾਰਾਂ ਦੀ ਨਵੀਂ ਪ੍ਰਣਾਲੀ ਦੇ ਕਾਰਨ ਉਹਨਾਂ ਦੀ ਉਧਾਰ ਸ਼ਕਤੀ ਵਧਣ ਦੀ ਸੰਭਾਵਨਾ ਹੈ, ਪਰ ਹਾਊਸਿੰਗ ਦੀ ਸਮਰੱਥਾ ਉੱਤੇ ਸਮੁੱਚਾ ਪ੍ਰਭਾਵ ਸੀਮਤ ਹੋਣ ਦੀ ਵੀ ਸੰਭਾਵਨਾ ਜਤਾਈ ਜਾ ਰਹੀ ਹੈ।
ਵਿੱਤ ਮੰਤਰੀ ਅਤੇ ਉਪ ਪ੍ਰਧਾਨ ਮੰਤਰੀ ਕ੍ਰਿਸਟੀਆ ਫ੍ਰਿਲੈਂਡ ਨੇ ਅਪ੍ਰੈਲ ਦੇ ਵਿੱਚ 2024 ਦੇ ਸੰਘੀ ਬਜਟ ਦੇ ਹਿੱਸੇ ਵਜੋਂ ਇਹਨਾਂ ਤਬਦੀਲੀਆਂ ਦਾ ਐਲਾਨ ਕੀਤਾ। ਇਸ ਹਫ਼ਤੇ ਦੇ ਸ਼ੁਰੂ ਵਿੱਚ ਉਸਨੇ ਪੱਤਰਕਾਰਾਂ ਨੂੰ ਦੱਸਿਆ ਕਿ ਵੀਰਵਾਰ ਨੂੰ ਲਾਗੂ ਹੋਣ ਵਾਲੀਆਂ ਤਬਦੀਲੀਆਂ ਹਾਊਸਿੰਗ ਮਾਰਕੀਟ ਤੋਂ ਬਾਹਰ ਹੋਏ ਕੈਨੇਡੀਅਨ ਦੇ ਲਈ ਹਾਊਸਿੰਗ ਸਮਰੱਥਾ ਵਿੱਚ ਸੁਧਾਰ ਕਰਨ ਦੇ ਉਦੇਸ਼ਾਂ ਦੇ ਇੱਕ ਸਮੂਹ ਦਾ ਹਿੱਸਾ ਹੈ। ਇਹ ਘੱਟ ਮਾਸਿਕ ਭੁਗਤਾਨਾਂ ਦਾ ਅਨੁਵਾਦ ਕਰਦਾ ਹੈ ਤਾਂ ਜੋ ਹੋਰ ਨੌਜਵਾਨ ਕੈਨੇਡੀਅਨ ਨਵੇਂ ਘਰ ਉੱਤੇ ਉਸ ਮਾਸਿਕ Mortgage ਦਾ ਭੁਗਤਾਨ ਕਰਨ ਤੇ ਸਮਰੱਥ ਹੋ ਸਕਣ। ਇਹ ਉਹਨਾਂ ਦੇ ਉਪਾਵਾਂ ਦੇ ਵਿੱਚੋਂ ਇੱਕ ਹੈ ਜੋ ਸਾਡੀ ਸਰਕਾਰ ਨੌਜਵਾਨ ਕੈਨੇਡੀਅਨਾਂ ਦੀ ਪਹਿਲੀ ਡਾਊਨ ਪੇਮੈਂਟ ਦੇ ਲਈ ਬਚਤ ਕਰਨ ਅਤੇ ਉਹਨਾਂ ਦਾ ਆਪਣੇ ਘਰ ਖਰੀਦਣ ਦੇ ਵਿੱਚ ਮਦਦ ਕਰਨ ਲਈ ਕਰ ਰਹੀ ਹੈ। ਇਸ ਦੇ ਨਾਲ ਹੀ ਫ੍ਰੀਲੈਂਡ ਨੇ ਕਿਹਾ ਕਿ ਵਿਕਟਰ ਟ੍ਰੈਨ ਰੈਟਸ ਡਾਕਟਾ ਅਤੇ ਨਾਲ Mortgage ਅਤੇ ਰੀਅਲ ਅਸਟੇਟ ਮਾਹਰ ਦੱਸਦਾ ਹੈ ਕਿ Mortgage ਉੱਤੇ 5 ਸਾਲ ਵਾਧੂ ਲੈਣ ਦੇ ਨਾਲ ਸੰਭਾਵਿਤ ਤੌਰ ਉੱਤੇ ਘਰ ਖਰੀਦਦਾਰੀ ਦੀ ਉਧਾਰ ਲੈਣ ਦੀ ਸ਼ਕਤੀ ਲਗਭਗ 5% ਤੱਕ ਵੱਧ ਜਾਵੇਗੀ, ਜਿਹਦੇ ਨਾਲ ਮਾਲਕਾਂ ਨੂੰ ਸੰਭਾਵੀ ਤੌਰ ਉੱਤੇ ਵੱਡੇ Mortgage ਦੇ ਲਈ ਯੋਗ ਬਣਾਇਆ ਜਾ ਸਕਦਾ ਹੈ। BMO ਦੇ ਸੀਨੀਅਰ ਅਰਥਸ਼ਾਸਤਰੀ ਰੋਬਰਟ ਕਾਵਿਕ ਦਾ ਕਹਿਣਾ ਹੈ ਕਿ ਕਰਜ਼ੇ ਦੇ ਜੀਵਨ ਕਾਲ ਨੂੰ ਵਧਾਉਣਾ Mortgage ਦਰ ਤੋਂ 70 ਤੋਂ 80 ਬੇਸਿਸ ਪੁਆਇੰਟ ਸ਼ੇਵ ਕਰਨ ਦੇ ਬਰਾਬਰ ਹੈ, ਜਦੋਂ ਇਹ ਲਾਗਤਾਂ ਨੂੰ ਚੁੱਕਣ ਦੀ ਗੱਲ ਆਉਂਦੀ ਹੈ। ਇਸ ਦੇ ਨਾਲ ਉਹਨਾਂ ਕਿਹਾ ਕਿ ਇਹਨਾਂ ਦੇ ਲਈ ਜੋ ਅਸਲ ਵਿੱਚ ਇੱਕ ਤੱਕ ਪਹੁੰਚ ਕਰਨ ਦੇ ਯੋਗ ਨੇ, ਇਹ ਮਹੀਨਾਵਾਰ ਭੁਗਤਾਨ ਦੇ ਦ੍ਰਿਸ਼ਟੀਕੋਣ ਤੋਂ ਇੱਕ ਬਹੁਤ ਸਾਰਥਕ ਤਬਦੀਲੀ ਹੈ। ਇਸ ਦੇ ਨਾਲ ਹੀ ਟਰਨ ਦਾ ਕਹਿਣਾ ਹੈ ਕਿ ਨਵੇਂ ਬਣੇ ਘਰ ਉੱਤੇ ਬੀਮਾ ਯੁਕਤ Mortgage ਸੁਰੱਖਿਅਤ ਕਰਨਾ ਇੱਕ ਰੁਕਾਵਟ ਦੇ ਰੂਪ ਵਿੱਚ ਖਤਮ ਹੋ ਸਕਦਾ ਹੈ, ਜੋ ਕੈਨੇਡਾ ਦੇ ਸਭ ਤੋਂ ਮਹਿੰਗੇ ਹਾਊਸਿੰਗ ਬਾਜ਼ਾਰਾਂ ਵਿੱਚ ਬਹੁਤ ਸਾਰੇ ਖਰੀਦਦਾਰਾਂ ਨੂੰ 30 ਸਾਲ ਦੇ ਅਮੋਰਟਾਈਜੇਸ਼ਨ ਦੇ ਲਈ ਯੋਗ ਹੋਣ ਤੋਂ ਰੋਕਦਾ ਹੈ। ਟੋਰਾਂਟੋ ਜਾਂ ਵੈਨਕੂਵਰ ਦੇ ਵਿੱਚ ਬਹੁਤ ਸਾਰੀਆਂ ਸੰਪਤੀਆਂ, ਇੱਥੋਂ ਤੱਕ ਕਿ ਐਂਟਰੀ ਪੱਧਰ ਉੱਤੇ ਵੀ ਪਹਿਲਾਂ ਹੀ 1 ਮਿਲੀਅਨ ਡਾਲਰ ਤੋਂ ਵੱਧ ਦੀ ਕੀਮਤ ਹੈ, ਜੋ ਕਿ Canada Mortgage and Housing Corporation ਵਰਗੇ ਬੀਮਾਕਰਤਾ ਤੋਂ Mortgage ਇੰਸ਼ੋਰੈਂਸ ਲੈਣ ਤੋਂ ਇਨਕਾਰ ਕਰਦੀ ਹੈ। ਇਸ ਦੇ ਨਾਲ ਹੀ ਟੌਨ ਨੇ ਅੱਗੇ ਕਿਹਾ ਕਿ ਪ੍ਰੀ ਨਿਰਮਾਣ ਯੂਨਿਟਾਂ ਦੇ ਬਹੁਤ ਸਾਰੇ ਬਿਲਡਰਾਂ ਨੂੰ ਘੱਟੋ-ਘੱਟ 20% ਦੀ ਜਮ੍ਹਾਂ ਰਕਮ ਦੀ ਲੋੜ ਹੁੰਦੀ ਹੈ, ਕਿਉਂਕਿ ਉਹਨਾਂ ਨੇ ਜ਼ਮੀਨ ਦੇ ਵਿੱਚ ਬੇਲਚਾ ਪ੍ਰਾਪਤ ਕਰਨ ਦੇ ਲਈ ਛੇਤੀ ਨਕਦ ਪ੍ਰਵਾਹ ਦੀ ਲੋੜ ਹੁੰਦੀ ਹੈ, ਪਰ ਉਹ ਡਾਊਨ ਪੇਮੈਂਟ ਵੀ ਇੱਕ ਨਵੀਂ ਬਿਲਡ ਉੱਤੇ ਬੀਮਾਯੁਕਤ Mortgage ਲੈਣ ਤੋਂ ਇਨਕਾਰ ਕਰਦਾ ਹੈ, ਉਹ ਨੋਟ ਕਰਦੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।